ਬੜਾ ਪਿਆਟਕ ਉਹਨਾਂ ਦੇ ਬਾਰੇ ਜਾਣਕਾਰੀ ਸਾਨੂੰ ਇੱਕ ਫੋਨ ਆਇਆ ਸੀ ਵੀ ਨੈਸਲੇ ਡੈਰੀ ਦੇ ਕੋਲੇ ਐਕਸੀਡੈਂਟ ਹੋਇਆ ਜਿਹੜਾ ਮੌਕੇ ਤੇ ਪੁੱਜੇ ਆਣ ਕੇ ਦੇਖਿਆ ਵੀ ਇੱਕ ਟਰੱਕ ਤੇ ਥੱਲੇ ਇੱਕ ਔਰਤ ਮ੍ਰਿਤਕ ਦਾ ਨਾਮ ਹੈ ਖੁਸ਼ਪ੍ਰੀਤ ਕੌਰ ਉਹ ਜਿਹੜੀ ਆਪਦੀ ਮਾਤਾ ਆਪਦੀ ਭੈਣ ਸੀ ਇੱਥੇ ਰਹਿੰਦੀ ਆਪਣੇ ਮੋਕੇ ਉਹਨਾਂ ਦੇ ਕੋਲ ਮਿਲਣ ਵਾਸਤੇ ਆਈ ਸੀ ਘਰ ਵਾਲੇ ਨਾਲ ਇਹਦਾ ਕੋ ਰੌਲਾ ਚੱਲਦਾ ਸੀ ਦਸਨ ਤਾਪਕ ਤੇ ਆਪਦੀ ਮਾਂ ਆਂਦੀ ਰਹਿੰਦੀ ਖੋਸਾ ਚੂੜ ਚੱਕ ਉੱਚੇ ਆਹਾਂ ਦੌਲਤਪੁਰਾ ਉੱਚਾ ਰਹਿੰਦੀ ਸੀ ਉੱਥੇ ਮਤਲ ਜਾ ਰਹੇ ਸੀ ਤੇ ਚਾਨਕੀ ਉਧੋ ਟਰੱਕ ਆ ਰਿਹਾ ਜੀ ਟਰੱਕ ਦੇ ਥੱਲੇ ਟਾਇਰਾਂ ਦੇ ਥੱਲੇ ਆ ਗਈ ਜਿੱਦਲੀ ਮੌਕੇ ਤੇ ਮੌਤ ਹੋ ਗਈ ਹੈ ਜੀ ਤੇ ਜਿਹਨੂੰ ਹੁਣ ਲੱਭ ਗਿਆ ਗੱਡੀ ਐਂਬੂਲੈਂਸ ਤੇ ਤੇ ਡੈੱਡ ਬੋਡੀ ਜਿਹੜੀ ਸਿਵਲ ਹਸਪਤਾਲ ਪਹੁੰਚਾਤੀ ਤੇ ਡਰਾਈਵਰ ਜਿਹੜਾ ਹੈ ਉਹ ਫਰਾਰ ਹੈ ਜੀ ਉਹਦੀ ਭਾਲ ਕਰ ਰਹੇ ਹਾਂ ਟਰੱਕ ਕਬਜ਼ੇ 'ਚ ਲੈ ਲਿਆ ਜੀ ਡੈੱਡ ਬੋਡੀ ਵੀ ਕਬਜ਼ੇ 'ਚ ਲੈ ਕੇ ਤੇ ਉੱਥੇ ਹਸਪੀਟਲ ਪਹੁੰਚਾਤੀ ਕਿਸ ਤੇ ਆ ਰਹੇ ਸੀਗੇ ਜੀ ਇਹ ਮੋਟਰਸਾਈਕਲ ਤੇ ਆ ਰਹੇ ਸੀ ਜੀ ਆਪਣੇ ਇਹਦੀ ਮਾਤਾ ਜੀ ਨਾਲ ਇੱਕ ਭਰਾ ਸੀ ਇਹ ਮੋਟਰਸਾਈਕਲ ਤੇ ਆ ਰਹੇ ਸੀ ਜੀ ਅਚਾਨਕ ਕਿੱਦੋਂ ਤੋਂ ਟਰੱਕ ਆ ਗਿਆ ਤੇ ਟਰੱਕ ਦੇ ਵਜਨ ਕਰਕੇ ਕਿਤੇ ਨਾਲ ਇਹਨੇ ਮੌਕੇ ਤੇ ਮੌਤ ਹੋ ਗਈ। ਕਿੰਨੀ ਗਮ ਹਨ ਕਿ ਨਹੀਂ ਪਤਾ ਇਹ ਹੈਗੀ 35-40 ਸਾਲ ਦੀ ਉਮਰ ਹੈ ਜਿਹੜੀ ਮਰਿਤਕ ਦੀ। ਮੇਰਾ ਸਾਲਾ ਆਈ ਮੇਰੀ ਸਾਲੀ ਇੱਕ ਆਈ ਤੇ ਮੇਰੇ ਕੋ ਘਰੋਂ ਆਏ ਗਨੇ ਭਾਜੀ ਮੋਟਰਸਾਈਕਲ ਦੇ ਰੋ ਤੇ ਮੈਂ ਜੀ ਜਾਣਾ ਮੈਂ ਮੈਂ ਦੇ ਦਿੱਤਾ ਮੋਟਰਸਾਈਕਲ ਨਗਾਦ ਜੀ ਆਰੋ ਮੈਨੂੰ ਕਹਾਂ ਦੋ ਤਿੰਨ ਅੱਧਾ ਦਿਨ ਬਾਅਦ ਮੈਂ ਤੈਨੂੰ ਮੋਟਰਸਾਈਕਲ ਮੋੜ ਜੂਗਾ ਤੇ ਮੋਟਰਸਾਈਕਲ ਦੇ ਰੇ ਭਾਜੀ ਮੈਂ ਉਹ ਚਾਬੀ ਦੇ ਦਿੱਤੀ ਕਰੋ ਮੈਂ ਕਹ ਲੈ ਲੈ ਜਾ ਚਾਬੀ ਤੈਨੂੰ ਆਹ ਕਰੋ ਤਰਪੇ ਮੈਂ ਨੌਣ ਲੱਗ ਗਿਆ ਆੜ ਤੋਂ ਆਜੇ ਮੈਂ ਨੌਣ ਲੱਗ ਗਿਆ ਨਾ ਦੂਏ ਦਸ ਮੈਂ ਕੱਪੜੇ ਪਾਏ ਆ ਬਾਜੇ ਮੈਂ ਰੋਟੀ ਨਹੀਂ ਖਾਧੀ ਕਹਿੰਨੇ ਆਹ ਕਾਂਡ ਹੋ ਗਿਆ ਜੀ ਦੋਨੇ ਜੀ ਭੱਜਿਆ ਹੀ ਕਰੋ ਐਡੋ ਕਰਾਇਆ ਫਿਰ ਦੇਖੋ ਵੀ ਆਇਓ ਤੋ ਕਿੰਦਾ ਸਟੇ ਮੋਗੇ ਦੇ ਆਪਣੇ ਬੁੱਕਣਾਂ ਦੇ ਰੋੜ ਤਾਂ ਰਹਿੰਦਾ ਮੈਂ ਕਿਹ ਕੀ ਸਟੇ ਸੀ ਜਦੋਂ ਬੁੱਕ ਆਇਆ ਜੀ ਇੱਥੇ ਇੱਕ ਟਰੱਕ ਦੇ ਥੱਲੇ ਆਈ ਪਈ ਹੋਈ ਸੀ ਕੌਣ ਸੀ ਜਿਹਦੀ ਜੱਟ ਹੋਈ ਹੈ ਮੇਰੀ ਸਾਲੀ ਆ ਜੀ ਕੀ ਨਾਮ ਕੀ ਉਹਨਾਂ ਦਾ ਉਹਨੇ ਨਾਮ ਗੁੱਗੇ ਕਹਿੰਦੇ ਹੀ ਕਾਲ ਧਾਰ ਘਾੜਦੇ ਮੈਨੂੰ ਆਪਰਾ ਹੀ ਕੀ ਕਹਿੰਨੇ ਪੱਕਾ ਨਾ ਕਿੰਨੀ ਕੁ ਉਮਰ ਸੀ ਉਹਨਾਂ ਦੀ ਉਮਰ ਉ ਵੀ 20 ਸਾਲ ਦੀ ਬਣੂਗੀਆਂ ਵਿਆਹੀ ਮੁੰਡਾ ਇੱਕ ਹੀ ਔਰੇ ਘਰ ਆ ਕੰਮ ਨਹੀਂ ਕਰਦਾ ਈ ਔਰੇ ਘਰ ਹਨਾ ਲੜ-ਲੁੜਦੇ ਹੀ ਆਈ ਸੀ ਸਾਡੇ ਕੋਲ ਤਿੰਨ ਮਹੀਨੇ ਹੋ ਗਏ ਸਾਡੇ ਕੋਲ ਰਹਿ ਜੀ ਤੁਸੀਂ ਕਹੋ ਪਹਿਲਾਂ ਤਾਂ ਜੀ ਸਮਾਜ ਸੇਵਾ ਸੁਸਾਇਟੀ ਅਜੇਠੜ ਮੋਗਾ ਜਿਹੜੀ ਕਿ 24 ਘੰਟੇ ਹੀ ਸੇਵਾ ਨੂੰ ਸਮਰਪਿਤ ਆ ਜਿੱਥੇ ਕਿ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਕਾਲ ਕੀਤੀ ਸੀ ਵੀ ਇੱਥੇ ਐਕਸੀਡੈਂਟ ਹੋਇਆ ਤੇ ਸਮਾਜ ਸੇਵਾ ਸੁਸਾਇਟੀ ਦੀਆਂ ਦੋਨੇ ਹੀ ਇਸ ਦੀਆਂ ਗੱਡੀਆਂ ਤੇ ਨਾਲ ਦੀ ਨਾਲ ਹੀ ਇੱਥੇ ਜਿਹੜੀ ਘਟਨਾ ਸਥਾਨ ਤੇ ਪਛਾਈਆਂ ਵਾ ਜਿੱਤ ਕੇ ਆ ਹਾਲਤ ਵੇਖੀ ਕੋ ਬਹੁਤ ਹੀ ਨਾਜ਼ੁਕ ਹਾਲਤ ਸੀ ਜਿਹੜੀ ਕਿ ਇੱਕ ਲੇਡੀਜ਼ ਤੇ ਜਾਂ ਦੋ ਦੋ ਲੇਡੀ ਸੀਗੀਆਂ ਇੱਕ ਏਜੰਸੀ ਜਿਹੜੀ ਕਿ ਇੱਕ ਲੇਡੀ ਦੀ ਇੱਕ ਘੋੜੇ ਦੇ ਥੱਲੇ ਆਉਣ ਨਾਲ ਬਹੁਤ ਦਰਦਨਾਕ ਜਿਹੜੀ ਮੌਤ ਹੋ ਗਈ ਆ ਤੇ ਜਿਹੜੀ ਕਿ ਦੇਖਣਯੋਗ ਵੀ ਨਹੀਂ ਗਈ ਤੇ ਜਿਹੜੀਆਂ ਦੋ ਇੱਕ ਹੋਰ ਭੈਣਾਂ ਉਹਨਾਂ ਦੇ ਸੱਟਾਂ ਲੱਗੀਆਂ ਵਾ ਤੇ ਕਿਹੜਾ ਵੀਰ ਮੋਟਰਸਾਈਕਲ ਚਲਾਉਂਦਾ ਵੀ ਉਹਦੇ ਵੀ ਮਾਈਨਰ ਸੱਟਾਂ ਵਾ ਮਤਲਬ ਕਿ ਇੱਕ ਦੀ ਡੈਥ ਜਿਹੜੀ ਹੋ ਚੁੱਕੀ ਆ ਜੀ ਕਿੰਨੀ ਉਮਰ ਦੀ ਸੀ ਜੀ ਕਰੀਬ 35 ਸਾਲ ਦੀ ਲੱਗਦੀ ਹੈ 30 35 ਸਾਲ ਦੀ ਏਜ ਹੋਊਗੀ ਤੇ ਬਾਕੀ ਦਾ ਜੋ ਜਾਂ ਆਧਾਰ ਕਾਰਡ ਤੋਂ ਜਾਂ ਉਹਨਾਂ ਦੇ ਪਰਿਵਾਰ ਮੈਂਬਰਾਂ ਤੋਂ ਪਤਾ ਲੱਗੂਗਾ ਵੀ ਇਹਨਾਂ ਦੀ ਉਮਰ ਕਿੰਨੀ ਕਰਾ ਪਤਾ ਲੱਗਿਆ ਐਕਸੀਡੈਂਟ ਕਿਵੇਂ ਹੋਇਆ ਐਕਸੀਡੈਂਟ ਦੇਖਣਯੋਗਤਾ ਇਹ ਹੀ ਲੱਗਦਾ ਵੀ ਮੋਟਰਸਾਈਕਲ ਆਪਦੀ ਸਾਈਡ ਤੇ ਸਹੀ ਆ ਰਿਹਾ ਵਾ ਤੇ ਜਿਹੜੀ ਕਿ ਟਰੱਕ ਚਾਲਕ ਦੀ ਹੋ ਸਕਦਾ ਗਲਤੀ ਉਹਨਾਂ ਇਹ ਤਾਂ ਪੁਰਸ਼ ਪ੍ਰਸ਼ਾਸਨ ਨਹੀਂ ਦੱਸ ਸਕਦਾ ਕਿਉਂਕਿ ਸਮਾਜ ਸੇਵਾ ਸਾਇਟੀ ਤਾਂ ਹਮੇਸ਼ਾ ਹੀ ਜਿਹੜੀ ਕਿ ਮਦਦ ਵਾਸਤੇ ਜਾਂ ਕੋ ਰੋਡ ਐਕਸੀਡੈਂਟ ਆਵਾ ਤੇ ਜਿਹੜੀ ਕਿ 15 ਕਿਲੋਮੀਟਰ ਏਰੀਆ ਜਿਹੜਾ ਅਸੀਂ ਕਵਰ ਕਰਦੇ ਆਂ ਜਿੱਥੇ ਵੀ ਸਾਨੂੰ ਕਿਸੇ ਸੇਵਾ ਦੀ ਕਾਲ ਆਉਂਦੀ ਆ ਤੇ ਸਾਡੇ ਮੈਂਬਰ ਹਮੇਸ਼ਾ ਹੀ ਉੱਥੇ ਹ ਟ੍ਰੈਕ ਚਾਲਕ ਦਾ ਹੁਣ ਪਤਾ ਨਹੀਂ ਉਹ ਭੱਜ ਗਿਆ ਜੀ ਦੱਸਣ ਦੇ ਮੁਤਾਬਕ ਆ ਜੀ ਜਿੱਥੇ ਪੁਲਿਸ ਪ੍ਰਸ਼ਾਸਨ ਦੇ ਤੇ ਜਿਹੜੇ ਇੱਥੇ ਰਾਹਗੀਰੀ ਆ ਜਾਂ ਆਸਪਾਸ ਦੇ ਦੁਕਾਨਾਂ ਵਾਲੇ ਕਹਿੰਦੇ ਵੀ ਇਹ ਨਾਲ ਦੀ ਨਾਲ ਮੌਕੇ ਤੇ ਫਰਾਰ ਹੋ ਗਿਆ